ਹਾਂਜੀ ਪਿਆਰੇ ਬੱਚੋ, ਆ ਗਏ ਜੀ ਆਪਾਂ ਪ੍ਰੈਕਟਿਸ ਸ਼ੀਟ ਨੰਬਰ 2 ਤੇ। ਸੱਤਵੀਂ ਸਾਡੀ ਜਮਾਤ ਹੈਗੀ ਹੈ ਜੀ, ਪ੍ਰੈਕਟਿਸ ਸ਼ੀਟ 2 ਹੈ ਜੀ। ਤੇ ਆਪਾਂ ਦੇਖੀਏ ਜੀ ਤੁਹਾਡੇ ਕੋਲ। ਸੋ NMMS ਲਈ ਕੁਐਸਚਨ ਬਹੁਤ ਵਧੀਆ ਨੇ ਜੀ। ਸੋ 8ਵੀਂ ਵਾਲੇ ਬੱਚਿਆਂ ਲਈ ਵੀ ਯੂਜ਼ਫੁਲ ਹੈ ਇਹ, 6ਵੀਂ ਵਾਲਿਆਂ ਲਈ ਵੀ, ਜੇ ਬੱਚਾ ਪੜ੍ਹਨ ਵਾਲਾ। ਸੋ ਦੇਖੋ ਜੀ, ਆਪਾਂ ਤੁਹਾਡੇ ਕੋਲ ਇਹਨੂੰ ਆਪਾਂ ਰਿਕਾਰਡ ਕਰੀਏ, ਨੀਲਾ ਰੰਗ ਲੈ ਲਈਏ ਆਪਾਂ, ਠੀਕ ਹੈ। ਸੋ ਕਹਿੰਦਾ ਕੱਲ ਮੈਂ ਜੰਗਲ 'ਚ ਘੁੰਮਦੇ ਹੋਏ ਅਜੀਬ ਪੌਦਾ ਦੇਖਿਆ ਜਿਹੜਾ ਕੀੜੇ ਖਾਂਦਾ। ਕੀੜੇ ਖਾਣ ਵਾਲਾ ਕਿਹੜਾ ਹੁੰਦਾ ਜੀ? ਘੜਾ ਬੂਟੀ, ਪਿਚਰ ਪਲਾਂਟ। ਉਹ ਜੀਵ ਜੋ ਫਲੀਦਾਰ ਪੌਦਿਆਂ ਦੀ ਜੜ੍ਹਾਂ ਵਿੱਚ ਹੁੰਦੇ ਹਨ ਅਤੇ ਖਾਸ ਵਿਸ਼ੇਸ਼ਤਾ ਹੈ ਕਿ ਨਾਈਟ੍ਰੋਜਨ ਨੂੰ ਸਥਿਰੀਕਰਨ ਕਰਦੇ ਹਨ, ਤਾਂ ਕਿਹੜਾ ਹੁੰਦਾ ਜੀ? ਰਾਈਜ਼ੋਬੀਅਮ। ਸੋ ਵੈਰੀ ਇੰਪੋਰਟੈਂਟ ਕੁਐਸਚਨ ਹੈ, ਪੱਕਾ ਪੇਪਰ ਚ ਆਉਂਦਾ। ਇਮਲੀ ਵਿੱਚ ਕਿਹੜਾ ਕੁਦਰਤੀ ਤੇਜ਼ਾਬ ਪਾਇਆ ਜਾਂਦਾ? ਸੋ ਇਮਲੀ ਵਿੱਚ ਟਾਰਟੈਰਿਕ ਐਸਿਡ ਪਾਇਆ ਜਾਂਦਾ। Milk of magnesia magnesium hydroxide ਹੁੰਦਾ ਹੈ। ਸੋ ਬੜੇ ਅੱਛੇ ਅੱਛੇ ਕੁਐਸਚਨ ਹੈ ਜੀ ਇਹਦੇ ਵਿੱਚ। ਇੱਕ ਕਿਰਿਆ ਦੌਰਾਨ ਮਿੱਠੇ ਸੋਡੇ ਦਾ ਘੋਲ ਲਿਆ ਗਿਆ, ਇਸ ਘੋਲ ਦਾ ਲਾਲ ਅਤੇ ਨੀਲੇ ਲਿਟਮਸ ਤੇ ਕੀ ਪ੍ਰਭਾਵ ਪਏਗਾ? ਇਹ ਜਿਹੜਾ ਹੈਗਾ ਤੁਹਾਡੇ ਕੋਲ ਮਿੱਠੇ ਸੋਡੇ ਦਾ ਘੋਲ ਹੈ, ਖਾਰ ਹੈ ਨਾ ਤੁਹਾਡੇ ਕੋਲ, ਠੀਕ ਹੈ ਜੀ। ਫਿਰ ਆਪਾਂ ਕੀ ਕਰਨਾ ਖਾਰ ਨੂੰ? ਠੀਕ ਹੈ, ਲਾਲ ਲਿਟਮਸ ਨੂੰ ਨੀਲਾ ਕਰਦੀ ਹੈ ਨਾ ਖਾਰ, ਠੀਕ ਹੈ, ਲਾਲ ਲਿਟਮਸ ਨੂੰ ਨੀਲਾ ਕਰਦੀ ਹੈ, ਤਾਂ ਪਹਿਲੀ ਆਪਸ਼ਨ ਹੋ ਜਾਏਗੀ, ਠੀਕ ਹੈ। ਉਸ ਤੋਂ ਬਾਅਦ ਕਹਿੰਦਾ ਰਾਮ ਕੱਲ ਵਿਆਹ ਤੇ ਗਿਆ, ਉਹਨੇ ਸਵਾਦ ਸਵਾਦ ਵਿੱਚ ਜ਼ਿਆਦਾ ਖਾ ਲਿਆ। ਜ਼ਿਆਦਾ ਖਾ ਲਿਆ ਤਾਂ ਕੀ ਹੋਊਗੀ? ਐਸਿਡਿਟੀ ਹੋਊਗੀ। ਐਸਿਡਿਟੀ ਲਈ ਖਾਰ ਚਾਹੀਦਾ, ਆ ਵੀ ਖਾਰ ਹੈ, ਆ ਵੀ ਖਾਰ ਹੈ, ਇਨੋ ਵੀ ਖਾਰ ਹੈ, ਤਾਂ ਉਪਰੋਕਤ ਸਾਰੇ ਹੋ ਜਾਣਗੇ ਜੀ ਤੁਹਾਡੇ ਕੋਲ, ਠੀਕ ਹੈ। ਇੱਕ ਕਿਸਾਨ ਨੇ ਮਿੱਟੀ ਦੀ ਪਰਖ ਕਰਾਉਣ ਤੋਂ ਪਤਾ ਲੱਗਾ ਦੀ ਮਿੱਟੀ ਤੇਜ਼ਾਬੀ ਹੈ। ਤੇਜ਼ਾਬੀ ਮਿੱਟੀ 'ਚ ਖਾਰ ਪੈਂਦਾ, ਖਾਰ ਕੀ ਹੋਊਗਾ? ਚੂਨਾ ਹੋਊਗਾ, ਠੀਕ ਹੈ ਜੀ। ਚਲਿਏ, ਹੱਡੀਆਂ ਲਈ ਕਿਹੜਾ ਪੋਸ਼ਕ ਤੱਤ ਹੈ? ਕੈਲਸ਼ੀਅਮ ਚਾਹੀਦਾ ਹੁੰਦਾ ਜੀ ਹੱਡੀਆਂ ਲਈ ਤੁਹਾਡੇ ਕੋਲ। ਸੋ ਇੰਪੋਰਟੈਂਟ ਹੈ ਜੀ ਤੁਹਾਡੇ ਕੋਲ, ਠੀਕ ਹੈ। ਸੋ ਇਹ ਹੋ ਗਿਆ ਜੀ ਤੁਹਾਡਾ, ਠੀਕ ਹੋ ਗਿਆ ਜੀ। ਸੋ ਸਹੀ ਸਲਾਮਤ ਢੰਗ ਨਾਲ ਆਪਾਂ ਕਰ ਲਈ ਜੀ ਇਹ ਸ਼ੀਟ ਆਪਣੇ ਕੋਲ। ਸੋ ਉਸ ਤੋਂ ਬਾਅਦ ਆ ਗਿਆ ਜੀ ਗੰਡੋਇਆ ਸਾਹ ਕਿਰਿਆ ਲਈ, ਠੀਕ ਹੈ, ਸਰੀਰ ਦੇ ਕਿਹੜੇ ਅੰਗ ਦੀ ਵਰਤੋਂ ਕਰਦੇ ਹਾਂ? ਸੋ ਚਮੜੀ ਦੀ ਵਰਤੋਂ ਕਰਦੇ ਹਾਂ ਜੀ ਤੁਹਾਡੇ ਕੋਲ। ਪੱਤੇ ਭੋਜਨ ਪਦਾਰਥ ਦਾ ਕਾਰਖਾਨਾ ਹਨ। ਫਿਰ ਕੈਕਟਸ ਪ੍ਰਕਾਸ਼ ਸੰਸਲੇਸ਼ਣ ਕਾਹਦੇ ਨਾਲ ਕਰਦਾ? ਤਣੇ ਨਾਲ ਕਰੇਗਾ ਜੀ, ਠੀਕ ਹੈ। ਸੋ ਕਸਰਤ ਕਰਨ ਦੌਰਾਨ ਸਾਈਕਲ ਚਲਾਉਣ ਨਾਲ ਊਰਜਾ ਦੀ ਮੰਗ ਵੱਧ ਜਾਂਦੀ ਹੈ ਤੇ ਲੈਕਟਿਕ ਐਸਿਡ ਬਣਦਾ ਜੀ ਤੁਹਾਡੇ ਕੋਲ, ਤਾਂ ਹੀ ਸਾਡੀਆਂ ਮਸਲਸ ਹੈ ਜਿਹੜੀਆਂ ਦੁਖਣ ਲੱਗ ਜਾਂਦੀਆਂ। ਅਸੀਂ ਉਬਾਸੀ ਕਦੋਂ ਲੈਂਦੇ ਹਾਂ? ਜਦੋਂ ਥੱਕੇ। ਵੈਸੇ ਉਬਾਸੀ ਲੈਣ ਦੇ ਰੀਜ਼ਨ ਬਹੁਤ ਜ਼ਿਆਦਾ ਹੁੰਦੇ ਨੇ ਤੁਹਾਡੇ ਕੋਲ। ਸੋ ਵੈਸੇ ਆਪਾਂ ਥੱਕੇ ਟੁੱਟੇ ਹੋਈਏ ਤਾਂ ਉਬਾਸੀ ਜਿਹੜੀ ਹੈਗੀ ਹੈ ਤੁਹਾਡੇ ਕੋਲ, ਠੀਕ ਹੈ, ਤਾਂ ਜਿਹੜਾ ਹੈਗਾ ਤਾਂ ਮਤਲਬ ਜਦੋਂ ਆਪਾਂ ਕਹੀਏ ਕਸਰਤ ਕਰ ਰਹੇ ਹੋ ਭਾਰਾ, ਤੇ ਇੱਥੇ ਘੱਟ ਚਾਂਸ ਹੁੰਦੇ, ਇੱਥੇ ਲੈਕਟਿਕ ਐਸਿਡ ਬਣਦਾ, ਥਕਾਵਟ ਤਾਂ ਹੋ ਸਕਦੀ ਹੈ, ਠੀਕ ਹੈ, ਬਟ ਬੈਟਰ ਇਹ ਆਪਸ਼ਨ ਹੈ, ਪਰ ਇਹ ਸਬਜੈਕਟਿਵ ਜਿਹਾ ਹੋ ਜਾਂਦਾ ਕੁਐਸਚਨ, ਠੀਕ ਹੈ। ਮੱਛੀ ਵਰਗੇ ਜਲੀ ਜੀਵ ਘੁਲੀ ਹੋਈ ਆਕਸੀਜਨ ਕਿਵੇਂ ਪ੍ਰਾਪਤ ਕਰਦੇ ਹਨ? ਠੀਕ ਹੈ ਜੀ। ਸੋ ਮੱਛੀ ਵਰਗੇ, ਦੇਖੋ ਜੇ ਮੱਛੀ ਵਰਗੇ ਕਹਿਤਾ ਤਾਂ ਇੱਥੇ ਪ੍ਰੋਬਲਮ ਇਹ ਹੈ ਕਿ ਕੱਲੀ ਮੱਛੀ ਨਹੀਂ ਕਹੀ, ਮੱਛੀ ਵਰਗੇ ਕਹਤੇ, ਔਰ ਇਹੀ ਚੀਜ਼ ਜਿਹੜਾ ਕੁਐਸਚਨ ਚੇਂਜ ਕਰਦੀ ਹੈ। ਮੱਛੀ ਵਰਗੇ ਜਲੀ ਜੀਵ, ਜੇ ਮੱਛੀ ਤਾਂ ਗਿਲਜ਼ ਨਾਲ ਲੈ ਲੈਂਦੀ, ਉਹਨੂੰ ਤਾਂ ਪਾਣੀ ਦੇ ਉੱਪਰ ਵੀ ਨਹੀਂ ਆਉਣਾ ਪੈਂਦਾ, ਬਾਕੀਆਂ ਨੂੰ ਤੇਜ਼ੀ ਨਾਲ ਸਾਹ ਕਿਰਿਆ ਕਰਨੀ ਪੈਂਦੀ। ਸੋ ਇਹਦਾ ਜੇ ਮੱਛੀ ਦੇ ਕੰਟੈਕਸਟ ਚੋਂ ਕਰੋਗੇ ਤਾਂ ਤੁਸੀਂ ਨਨ ਆਫ these ਵੀ ਲਾ ਸਕਦੇ ਹੋ, ਪਰ ਉਹਨੇ ਮੱਛੀ ਵਰਗੇ ਕਿਹਾ, ਮੱਛੀ ਨਹੀਂ ਕਿਹਾ। ਸੋ ਤੇਜ਼ੀ ਨਾਲ ਸਾਹ ਕਿਰਿਆ ਕਰਕੇ ਤੁਹਾਡੇ ਕੋਲ। ਸੋ ਇਸ ਕੁਐਸਚਨ ਦਾ ਖਿਆਲ ਰੱਖਿਓ, ਥੋੜਾ ਕੰਟਰੋਵਰਸ਼ੀਅਲ ਰਹੇਗਾ।
ਠੀਕ ਹੈ। ਪਰ ਪੌਦੇ ਪ੍ਰਕਾਸ਼ ਜੜ੍ਹਾਂ ਰਾਹੀਂ ਮਿੱਟੀ ਚੋਂ ਕੀ ਸੋਖਦੇ ਹਨ? ਸਾਰਾ ਕੁਝ ਹੀ ਸੋਖਦੇ ਆ ਜੀ ਤੁਹਾਡੇ ਕੋਲ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਹੈ ਤੁਹਾਡੇ ਕੋਲ, ਠੀਕ ਹੈ, ਤੋ ਇਹਦੇ ਵਿੱਚ ਜਿਹੜਾ ਹੈਗਾ ਹੈ ਤੁਹਾਡੇ ਕੋਲ ਪੌਦੇ ਪ੍ਰਕਾਸ਼ ਸੰਸਲੇਸ਼ਣ ਰਾਹੀਂ ਜੜ੍ਹਾਂ, ਪੌਦੇ ਪ੍ਰਕਾਸ਼ ਸੰਸਲੇਸ਼ਣ ਲਈ ਜੜ੍ਹਾਂ ਰਾਹੀਂ ਮਿੱਟੀ ਵਿੱਚੋਂ ਕੀ ਸੋਖਦੇ ਹਨ? ਤੋ ਸਾਰੇ ਆ ਜਾਣੇ ਜੀ। ਉਸ ਤੋਂ ਬਾਅਦ ਜਿਹੜਾ ਹੈਗਾ 1 ਔਰ 2 ਦੀ ਕਰਨੀ, ਕੇਂਦਰਕ ਤੇ ਕਲੋਰੋਪਲਾਸਟ ਹੈਗਾ ਜੀ ਤੁਹਾਡੇ ਕੋਲ। ਸੋ ਇਹ ਤੁਸੀਂ ਕਰ ਲੈਣਾ ਜੀ ਤੁਹਾਡੇ ਕੋਲ ਜਿਹੜਾ ਹੈਗਾ, ਠੀਕ ਹੈ। ਸੋ ਮੇਰਾ ਖਿਆਲ ਹੈ ਜੀ ਹੋ ਗਈ ਜੀ ਤੁਹਾਡੇ ਕੋਲ, ਠੀਕ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Thank you.